ਹਾਂ,
ਜੇਤਾ ਕੀਤਾ ਤੇਤਾ ਨਾਉ, ਬਿਨ ਨਾਮੈ ਨਾਹੀ ਕੋ ਥਾਉ।
ਜੇਤਾ ਕੀਤਾ ਤੇਤਾ ਨਾਉ, ਜੋ ਅਸੀਂ ਲਿਖਿਆ ਹੈ ਸਭ ਬ੍ਰਹਮ ਗਿਆਨ ਹੈ, ਨਾਮ ਹੈ। ਇਹਦੇ ਵਿੱਚ ਕੋਈ ਕਥਾ ਕਹਾਣੀ ਕੁਛ ਨਹੀਂ ਹੈ। ਐਵੇਂ ਕੋਈ ਕਥਾ ਕਹਾਣੀ ਮੰਨ ਕੇ ਕੋਈ ਹੋਰ ਸਾਖੀ ਜੋੜ ਲਵੇ ਵਿੱਚ। ਬ੍ਰਹਮ ਗਿਆਨ ਦੇ ਬਿਨਾਂ ਇਹ ਕੁਛ ਵੀ ਨਹੀਂ ਹੈ। ਹੁਕਮ ਦਾ ਹੀ ਬਖਿਆਨ ਹੈ ਸਾਰਾ, ਹੋਰ ਕੁਛ ਨਹੀਂ। ਫਿਰ ਜਿਹੜੀਆਂ ਸਾਖੀਆਂ ਜੋੜ ਲਈਆਂ ਉਹਨਾਂ ਨੇ, ਪੂਤਾ ਮਾਤਾ ਕੀ ਅਸੀਸ ਵਾਲੀਆਂ ਕਿੱਥੇ ਜੋੜ ਲਈਆਂ? ਛੇਵੇਂ ਪਾਤਸ਼ਾਹ ਦੇ ਜਨਮ ਵੇਲੇ ਆਹ ਸ਼ਬਦ ਲਿਖਿਆ, ਉਹ ਲਿਖਿਆ, ਕਿੱਥੋਂ ਜੋੜ ਲਿਆ, ਕੀ ਲਿਖਿਆ ਸੀ? ਇਹ 2 ਨੰਬਰ ਤੇ ਸਾਰੇ ਉਹ ਜਿਹੜੇ 2 ਨੰਬਰ ਦੇ ਉੱਤੇ ਆਏ ਨੇ ਨਾ ਪਹਿਲਾਂ, ਚੋਰ ਹਰਾਮਖੋਰ, ਉਹਨਾਂ ਦਾ ਕੀਤਾ ਹੋਇਆ ਸਾਰਾ ਘਪਲਾ।
ਚੋਰ ਹਰਾਮਖੋਰ।
ਘਪਲਾ ਕਰਨ ਲੈਣ ਚੋਰ ਹਰਾਮਖੋਰ, ਤਾਂ ਇਹ ਪੌੜੀਆਂ ਆਉਂਦੀਆਂ ਨੇ, ਪੌੜੀਆਂ ਰੋਕਣ ਵਾਸਤੇ ਨੇ। ਤਾਂ ਕਿਹਾ ਵੀ ਰੋਜ਼ ਪੜ੍ਹਿਓ ਇਹਨੂੰ, ਪਾਠ ਰੋਜ਼ ਕਰਨ ਵਾਲੀ ਬਾਣੀ ਹੈ। ਪਰ ਇਹਦੇ ਅਰਥ ਹੀ ਨਹੀਂ ਪਤਾ ਕੀ ਨੇ। ਅਰਥਾਂ ਦੇ ਬਿਨਾਂ ਪਾਠ ਕਰਨ ਦਾ ਕੀ ਫਾਇਦਾ ਹੁੰਦਾ ਵੀ? ਇਹ ਤਾਂ ਪੜ੍ਹ ਪੜ੍ਹ ਗੱਡੀ ਲੱਦੀਏ। ਉਹ ਵੀ ਲਿਖਿਆ ਸੀ ਪੜ੍ਹ ਪੜ੍ਹ ਗੱਡੀ ਲੱਦੀਏ, ਲਿਖਿਆ ਵੀ ਹੋਇਆ, ਕਰੀ ਵੀ ਉਹੀ ਕੰਮ ਜਾਂਦੇ ਆ। ਹਾਂਜੀ,
ਜੇਤਾ ਕੀਤਾ ਤੇਤਾ ਨਾਉ, ਬਿਨ ਨਾਮੈ ਨਾਹੀ ਕੋ ਥਾਉ।
ਕੋਈ ਜਗ੍ਹਾ ਬਿਨ ਨਾਮੇ ਨਾ ਹੀ ਕੋਈ ਥਾਂ, ਕੋਈ ਇੰਨੀ ਥਾਂ ਨਹੀਂ ਹੈ ਸਾਰੀ ਬਾਣੀ ਵਿੱਚ, ਗੁਰਬਾਣੀ ਵਿੱਚ, ਜਿੱਥੇ ਕੋਈ ਹੋਰ ਗੱਲ ਹੋਵੇ ਨਾਮ ਤੋਂ ਬਿਨਾਂ। ਹੁਣ ਇਹ ਗੱਲ ਤੋਂ ਜ਼ਿਆਦਾ ਕੀ ਲਿਖ ਦਿੰਦੇ ਤੁਸੀਂ? ਕਥਾਵਾਂ ਕਹਾਣੀਆਂ ਕਿਵੇਂ ਜੋੜ ਲਈਆਂ, ਕਿਵੇਂ ਘਸੋੜਤੀਆਂ ਲਿਆ ਕੇ? ਜਿਨ੍ਹਾਂ ਨੇ ਘਸੋੜੀਆਂ ਨੇ, ਕਿਹਨੂੰ ਪੁੱਛ ਕੇ ਘਸੋੜੀਆਂ ਨੇ? ਘਸੋੜ ਤੋਂ ਕਥਾ ਕਹਾਣੀਆਂ ਰੋਕਣ ਵਾਸਤੇ ਗੱਲਾਂ ਲਿਖੀਆਂ ਹੋਈਆਂ ਨੇ, ਸ਼ੁਰੂ 'ਚ ਲਿਖੀਆਂ ਨੇ, ਸ਼ੁਰੂ 'ਚ ਲਿਖੀਆਂ ਨੇ। ਜੋ ਸ਼ੁਰੂ ਚੱਲਦਾ ਨਾ, ਜਪਜੀ ਸਾਹਿਬ ਚੱਲਦਾ ਨਾ, ਕਿਵੇਂ ਬਾਣੀ ਪੜ੍ਹਨੀ ਹੈ, ਕੀ ਕਰਨਾ ਹੈ, ਸ਼ੁਰੂ 'ਚ ਪਹਿਲਾਂ ਆਹ ਉਪਦੇਸ਼ ਹੈ। ਇਸ ਐਂਗਲ ਤੋਂ ਬਾਣੀ ਪੜ੍ਹਨੀ, ਕਿਸੇ ਦੀ ਗੱਲ ਨਹੀਂ ਮੰਨਣੀ, ਕਿਸੇ ਦੀ ਨਹੀਂ ਸੁਣਨੀ। ਜਿਨ੍ਹਾਂ ਨੇ ਕਥਾ ਕਹਾਣੀਆਂ ਬਣਾਈਆਂ ਉਹਨਾਂ ਨੇ ਬੇੜਾ ਗਰਕ ਕੀਤਾ। ਆ ਜਿਹੜੇ ਅੱਜ ਦੀ ਸਿੱਖੀ ਉਹਨਾਂ ਦੀ ਉਹ ਕੀਤੀ ਹੋਈ ਹੈ, ਉਹਨਾਂ ਨੇ ਪਨੀਰੀ ਲਾਈ ਸੀ, ਇਹ ਉਹੀ ਉਪਜ ਹੈ ਅੱਜ ਜਿਹੜਾ ਸਾਡੇ ਕੋਲ ਸਿੱਖੀ ਹੈ, ਉਹਨਾਂ ਦੀ ਬਣਾਈ ਹੋਈ ਹੈ। ਮੇਰੇ ਨਾਮ ਹੈ ਨਾ ਹੀ ਕੋਈ ਥਾਂ।
ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨਾ ਜਾਵਾਂ ਇੱਕ ਵਾਰ।
ਕੁਦਰਤ ਕਵਣ ਕਹਾ ਵਿੱਚ
ਜੋ ਤੁਧ ਭਾਵੈ ਸਾਈ ਭਲੀ ਕਾਰ।
ਮੇਰੀ ਕੀ ਔਕਾਤ ਹੈ ਮੈਂ ਤੇਰੇ ਬਾਰੇ ਕੁਝ ਕਹਾਂ? ਮੈਂ ਆਪਣੇ ਬਾਰੇ ਕੁਝ ਕਹਿ ਸਕਦਾ। ਜੋ ਤੈਂ ਹੁਕਮ ਦਿੱਤਾ ਉਹਦੇ ਬਾਰੇ ਮੈਂ ਕੁਝ ਦੱਸਿਆ, ਤੇਰੇ ਬਾਰੇ ਕੁਝ ਨਹੀਂ ਦੱਸਿਆ। ਜੋ ਤੈਂ ਕਰਾਇਆ ਕੰਮ ਉਹਦੇ ਬਾਰੇ ਦੱਸਿਆ, ਮੇਰੇ ਤੋਂ ਜੋ ਕਰਾਇਆ ਉਹਦੇ ਬਾਰੇ ਹੀ ਦੱਸਿਆ ਨਾ, ਤੇਰੇ ਬਾਰੇ ਕੁਝ ਨਹੀਂ ਦੱਸਿਆ।
ਮੇਰੀ ਕੀ ਔਕਾਤ ਹੈ ਤੇਰੇ ਬਾਰੇ ਕੁਝ ਦੱਸ। ਕੁਦਰਤ ਨੂੰ ਅਸੀਂ ਔਕਾਤ ਕਹਾਂਗੇ। ਕੁਦਰਤ ਉਹਦੀ ਹੈ, ਸਾਡੀ ਕਿੱਥੇ ਕੁਦਰਤ ਹੈ? ਸਾਡੀ ਤਾਂ ਔਕਾਤ ਹੀ ਨਹੀਂ ਹੈ ਕੋਈ। ਤੇਰੀ ਕੁਦਰਤ ਹੈ, ਤੇਰੀ ਔਕਾਤ ਹੈ, ਸਾਡੀ ਕੋਈ ਕੁਦਰਤ ਨਹੀਂ, ਸਾਡੀ ਕੋਈ ਔਕਾਤ ਨਹੀਂ। ਤੇਰੇ ਬਾਰੇ ਦੱਸੀ ਕੁਝ, ਹੁਕਮ ਬਾਰੇ ਕੀ ਦੱਸ? ਹੁਕਮ ਬਾਰੇ ਨਹੀਂ ਮੈਂ ਦੱਸਿਆ, ਜੋ ਹੁਕਮ ਹੋਇਆ ਉਹ ਦੱਸਿਆ, ਜੋ ਤੱਕ। ਹਾਂ, ਹੁਕਮ ਬਾਰੇ ਮੈਂ ਕੁਝ ਨਹੀਂ ਦੱਸਿਆ ਹੈ।
ਜੋ ਹੁਕਮ ਹੋਇਆ ਉਹ ਦੱਸ।
ਜਦ ਤੈਂ ਮੇਰੇ ਤੋਂ ਜੋ ਬੁਲਵਾਇਆ ਆਪਣੇ ਹੁਕਮ ਨਾਲ, ਮੈਂ ਉਹ ਦੱਸਿਆ, ਹੁਕਮ ਬਾਰੇ ਕੁਝ ਨਹੀਂ ਦੱਸਿਆ। ਕਿੱਥੋਂ ਆਉਂਦਾ, ਕਿਵੇਂ ਆਉਂਦਾ, ਕਿਉਂ ਆਉਂਦਾ, ਕਿਹੜੇ ਰਾਹ ਆਉਂਦਾ, ਕੌਣ ਭੇਜਦਾ, ਕਿੰਨੇ ਬੰਦੇ ਨੇ, ਕਿੰਨਿਆਂ ਦਾ ਹੁਕਮ ਹੈ, ਕਿਵੇਂ ਪਾਸ ਹੁੰਦਾ, ਇਹ ਤਾਂ ਨਹੀਂ ਮੈਂ ਕੋਈ ਗੱਲ ਕੀਤੀ। ਫਿਰ ਹੁਕਮ ਬਾਰੇ ਕੁਝ ਨਹੀਂ ਦੱਸਿਆ। ਹੁਕਮ ਬਾਰੇ ਦੱਸਣਾ ਹੋਰ ਗੱਲ ਹੈ। ਜੋ ਮੈਨੂੰ ਹੁਕਮ ਹੋਇਆ, ਜੋ ਮੈਂ ਜਿਵੇਂ ਜਿਵੇਂ ਹੁਕਮ ਤੈਂ ਕੀਤਾ, ਜਿਵੇਂ ਜਿਵੇਂ ਮੈਨੂੰ ਫਰਮਾਇਆ ਉਵੇਂ ਉਵੇਂ ਮੈਂ ਬੋਲਤਾ, ਉਹ ਜਿਹੇ ਅੱਖਰ ਪਾਤੇ ਜਿਹੇ ਜਿਹੇ ਤੈਂ ਦੱਸੇ ਉਹ ਆਏ।
ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ।
ਜੋ ਤੁਧ ਭਾਵੈ ਬਸ ਇਹੀ ਕਹਿ ਸਕਦਾ ਮੈਂ ਤਾਂ, ਜਿਹੜਾ ਕੋਈ ਤੈਨੂੰ ਭਾਉਂਦਾ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ, ਇਹ ਨਿਰੰਕਾਰ ਤੂੰ ਸਦਾ ਸਲਾਮਤ।
ਜੋ ਤੁਧ ਭਾਵੈ ਸਾਈ ਭਲੀ ਕਾਰ।